ਕੱਲ੍ਹ ਨੂੰ ਅਸੀਂ ਵਿਹਲੇ ਹੋ ਰਹੇ ਹਾਂ, 28 ਤੇ ਬਾਅਦ ਕੋਈ ਵੱਡਾ ਐਕਸ਼ਨ ਆਊਗਾ। ਇਹ ਸਰਕਾਰਾਂ ਨੇ ਬਖਸ਼ਿਆ ਕੋਈ ਨਹੀਂ ਹੈਗਾ। ਪਹਿਲਾਂ ਨਹੀਂ ਕਿਸਾਨਾਂ ਦੇ ਉੱਤੇ ਦਿੱਲੀ ਜ਼ਬਰਦਸਤੀ ਕੀਤੀ। ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਪਹੁੰਚਣਾ ਸੀ, ਉੱਥੇ ਨਹੀਂ ਪਹੁੰਚਣ ਦਿੱਤਾ, ਘਰੋਂ ਚੱਕ ਲੈ ਗਏ। ਤੇ ਅੱਜ ਫੇਰ ਫੜੋ ਫੜੀ ਜਾਰੀ ਆ। ਇਹ ਨਾਦਰਸ਼ਾਹੀ ਸਰਕਾਰਾਂ, ਇਹਨਾਂ ਦਾ ਨਾਂ ਲੈਣ 'ਚ ਕੋਈ ਹਰਜ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਪਰੋਂ ਡੰਡਾ ਚੱਲ ਰਿਹਾ, ਉਸ ਚੀਜ਼ ਦੇ ਖਿਲਾਫ ਏਦਾਂ ਹੀ ਲੜਿਆ ਜਾ ਸਕਦਾ ਜਿੱਦਾਂ ਤੁਸੀਂ ਬੈਠੇ ਹੋ। ਸਾਡੀ ਧੀ ਦੇ ਰਾਖੀ ਦਾ, ਇੱਜ਼ਤ ਦਾ ਸਵਾਲ ਹੈ, ਇਨਸਾਫ ਦਾ ਸਵਾਲ ਹੈ। ਅਸੀਂ ਇਨਸਾਫ ਲੈ ਕੇ ਰਹਾਂਗੇ। ਤੁਹਾਨੂੰ ਇਹ ਭਰੋਸਾ ਦਵਾਉਂਦੇ ਹਾਂ, ਮਾਯੂਸ ਨਾ ਹੋਇਓ, ਹਿੰਮਤ ਨਾ ਹਾਰਿਓ। ਬੇਸ਼ੱਕ ਅੱਜ ਥੋੜ੍ਹੇ ਹੈ, ਕੱਲ੍ਹ ਨੂੰ ਪਲੈਨਿੰਗ ਦੇ ਨਾਲ ਇਹਨਾਂ ਦੀਆਂ ਗੋਡੜੀਆਂ ਲਵਾ ਦਿਆਂਗੇ। ਅੱਜ ਇੱਥੇ ਬੰਦ ਹੋਇਆ। ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ, ਦੀਵਾਰ ਤੇ ਲਿਖਿਆ ਪੜ੍ਹ ਲਓ।
ਪਿੰਡ ਅਬਿਆਣਾ ਦੀਆਂ ਤਸਵੀਰਾਂ ਨੇ।
ਸਵਾਲ ਹੈ, ਧੀ ਦੇ ਇਨਸਾਫ ਦਾ ਸਵਾਲ ਹੈ। ਉਸ ਘਰ ਵਾਲੇ ਨੂੰ ਉੱਥੇ ਹੀ ਬਚਾ
ਇਹ ਤਸਵੀਰਾਂ ਪਿੰਡ ਅਬਿਆਣਾ ਤੋਂ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਪਿੰਡ ਵਾਸੀਆਂ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ ਹੈ। ਡੀਐਸਪੀ ਅਜੇ ਸਿੰਘ ਜੀ ਰਾਣਾ, ਉਹਨਾਂ ਦੇ ਨਾਲ ਹੋਰ ਪੁਲਿਸ ਫੋਰਸ ਪਹੁੰਚੀ ਉਰੇ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਰਾਮਪਾਲ ਜੀ। ਸਤਿ ਸ਼੍ਰੀ ਅਕਾਲ ਸਰ, ਕੀ ਮਸਲਾ ਇਹ ਕੀ ਹੈ?
ਅੱਜ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ ਇੱਕ ਲੜਕੀ ਅਬਿਆਣੇ ਪਿੰਡ ਦੀ ਅਸਮਾਨਪੁਰ ਵਿਆਹੀ ਹੋਈ ਸੀ।
ਜੀ। ਜੀ।
ਪਰ ਉਹ ਜਿਹੜਾ ਪ੍ਰਾਹੁਣਾ ਤਾ ਲੜਕੀ ਦੇ ਘਰ ਵਾਲਾ, ਉਹ ਪੁਲਿਸ ਵਿੱਚ, ਫੌਜ ਵਿੱਚ ਫੌਜੀ ਹੈ।
ਜੀ।
ਤੇ ਉਹਨੇ ਹੋਰ ਪਾਸਾ ਕਿਤੇ ਵਿਆਹ ਕਰਵਾ ਲਿਆ।
ਜੀ।
ਔਰ ਉੱਥੇ ਦੇ ਵਿਆਹ ਦੀਆਂ ਫੋਟੋਆਂ ਜਿਹੜੀਆਂ ਵੀਡੀਓ ਹੈ, ਉਹ ਕੁੜੀ ਨੂੰ ਦਿਖਾ ਰਿਹਾ ਤਾ, ਨਾਲ ਉਹ ਤੰਗ ਕਰ ਰਿਹਾ ਤਾ ਵੀ ਤੂੰ ਇੱਥੇ ਤੇ ਚਲੇ ਜਾ।
ਜੀ। ਜੀ।
ਜਦੋਂ ਜਾਣ ਦੀ ਗੱਲ ਕਰਦੀ ਸੀ ਤਾਂ ਉਹਨੇ ਇਸ ਗੱਲ ਤੋਂ ਤੰਗ ਹੋ ਕੇ ਘਰ ਤੋਂ ਜਾ ਕੇ ਇੱਕ ਸਤਲੁਜ ਨਦੀ ਦੇ ਵਿੱਚ ਛਾਲ ਮਾਰ ਦਿੱਤੀ ਔਰ ਬਾਅਦ ਦੇ ਵਿੱਚ ਉਹਦੀ ਲਾਸ਼ ਮਿਲ ਗਈ ਹੈ।
ਜੀ। ਜੀ।
ਉਹਦੀ ਇੱਕ 2 ਸਾਲ ਦੀ ਬੱਚੀ ਹੈ, ਉਹ ਵੀ ਉੱਥੋਂ ਹੀ ਮਿਲੀ ਜਾ ਕੇ।
ਬੱਚੀ ਦੀ ਵੀ ਲਾਸ਼ ਮਿਲੀ ਹੈ?
ਬੱਚੀ ਦੀ ਮਤਲਬ ਉਹਦਾ ਜਿੰਦਾ ਮਿਲੀ।
ਅੱਛਾ।
ਜਾਂ ਜਿੰਦਾ ਮਿਲੀ ਹੈ ਉੱਥੇ ਤੇ ਜਿੱਥੇ ਉਹਨੇ ਛਾਲ ਮਾਰੀ ਸੀ। ਤੇ ਬਾਅਦ ਦੇ ਵਿੱਚ ਫਿਰ ਸਾਰੇ ਪਰਿਵਾਰ ਨੇ ਇਹ ਕੋਸ਼ਿਸ਼ ਕੀਤੀ ਵੀ ਉਹ ਜਿਹੜਾ ਦੋਸ਼ੀ ਹੈ, ਉਹਨਾਂ ਨੂੰ ਨਾ ਗ੍ਰਿਫਤਾਰ ਕੀਤਾ ਜਾਵੇ, ਪੁਲਿਸ ਵਿੱਚੋਂ ਮੰਗਾਇਆ ਜਾਵੇ, ਫੌਜ ਵਿੱਚੋਂ।
ਜੀ।
ਤਾਂ ਫੌਜ ਵਿੱਚੋਂ ਆਂਦਾ ਆਂਦਾ ਰਸਤੇ ਦਾ ਵਿੱਚ ਅੱਜ ਤੱਕ ਗਾਇਬ ਹੈ ਪਰਸੋਂ ਦਾ। ਹੁਣ ਸਾਰੇ ਨਗਰ ਨਾਲ, ਇਲਾਕੇ ਨੇ ਇਕੱਠੇ ਹੋ ਕੇ ਰੋਡ ਜਾਮ ਕੀਤਾ।
ਰੋਡ ਜਾਮ ਕੀਤਾ ਏ। ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਅਬਿਆਣਾ ਜੀ?
ਪੁਲਿਸ ਵਾਲਿਆਂ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਬਲਕਿ ਸਾਡੇ ਲੋਕਾਂ ਨੂੰ ਨਾ ਇਹ ਕਹਿ ਰਹੇ ਵੀ ਤੁਸੀਂ ਜੋ ਮਰਜ਼ੀ ਕਰ ਲਓ।
ਜੀ।
ਜਦ ਜੋ ਮਰਜ਼ੀ ਦੀ ਗੱਲ ਆਉਂਦੀ ਹੈ ਤਾਂ ਲੋਕਾਂ ਕੋਲ ਇੱਕੋ ਹੀ ਹੱਲ ਹੁੰਦਾ ਵੀ ਇਕੱਠੇ ਹੋ ਕੇ ਪੁਲਿਸ ਸਰਕਾਰ ਦੇ ਖਿਲਾਫ ਧਰਨੇ ਮੁਜ਼ਾਹਰੇ ਕਰਨੇ।
ਜੀ।
ਇਸ ਗੱਲ ਕਰਕੇ ਅੱਜ ਅਸੀਂ ਸਾਰੇ ਅਬਿਆਣਾ ਚੌਂਕ ਦੇ ਵਿੱਚ ਬੈਠੇ ਹਨ ਔਰ ਅਸੀਂ
ਕਦੋਂ ਤੱਕ ਧਰਨਾ ਤੁਹਾਡਾ ਚੱਲੇਗਾ?
ਅਸੀਂ ਫੈਸਲਾ ਇਹ ਕੀਤਾ ਜੀ ਵੀ ਜਦੋਂ ਤੱਕ ਜ਼ਾਲਮ ਨੂੰ ਲਿਆ ਕੇ ਸਲਾਖਾਂ ਵਿੱਚ ਨਹੀਂ ਦਿੱਤਾ ਜਾਂਦਾ ਜੀ। ਔਰ ਉਹਦੇ ਵਿਰੁੱਧ ਕਾਰਵਾਈ ਨਹੀਂ ਕੀਤੀ ਜਾਂਦੀ, ਜੀ। ਉਦੋਂ ਤੱਕ ਧਰਨਾ ਜਾਰੀ ਰਹੇਗਾ। ਜੀ। ਹੁਣ ਸਾਡੇ ਨਾਲ ਡੀਐਸਪੀ ਅਜੇ ਸਿੰਘ ਵੀ ਆਏ ਹੋਏ ਸਨ। ਜੀ। ਉਹਨਾਂ ਨੇ ਵੀ ਗੱਲ ਕੀਤੀ, ਉਹਨਾਂ ਨੇ ਵੀ ਕੋਈ ਠੋਸ ਗੱਲ ਨਹੀਂ ਕੀਤੀ। ਜੀ। ਜਿਸ ਕਰਕੇ ਉਹਨਾਂ ਨੂੰ ਕਹਿ ਦਿੱਤਾ ਗਿਆ ਜੀ। ਵੀ ਸਾਨੂੰ ਤੁਸੀਂ ਜਦ ਤੱਕ ਜ਼ਾਲਮ ਨੂੰ ਲਿਆ ਕੇ ਸਲਾਖਾਂ 'ਚ ਨਹੀਂ ਦਿੰਦੇ, ਜੀ। ਅਸੀਂ ਇਸੇ ਤਰ੍ਹਾਂ ਹੀ ਲਗਾਤਾਰ ਧਰਨਾ ਜਾਰੀ ਰੱਖਾਂਗੇ।
ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂ ਇਦਾਂ ਦਾ ਕੁਝ?
ਉਹਨਾਂ ਦੇ
ਉਹਨਾਂ ਦੇ ਪਰਿਵਾਰ ਦਾ ਸੱਸ ਨਾਲੇ ਸਹੁਰਾ ਗ੍ਰਿਫਤਾਰ ਹੈ ਜੀ।
ਜੀ।
ਤੇ ਹੋਰ ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਤੇ ਵੀ ਰੇਡ ਕਰਕੇ ਪੁਲਿਸ ਫੜਨ ਦੀ ਕੋਸ਼ਿਸ਼
ਪੁਲਿਸ ਕਰ ਰਹੀ ਹੈ ਕੋਸ਼ਿਸ਼। ਜਾਣੀ ਤੁਹਾਡਾ ਫੈਸਲਾ ਹੈ ਵੀ ਜਦੋਂ ਤੱਕ ਦੋਸ਼ੀ ਨੂੰ, ਮੇਨ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਜਿਹੜੀ ਹੈ ਮੈਂ ਤਸਵੀਰਾਂ ਦਿਖਾ ਰਿਹਾ, ਰੋਡ ਜਾਮ ਕਰ ਦਿੱਤਾ ਗਿਆ ਤੇ ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਹੈ ਜੀ?
ਧਰਨਾ ਜਾਰੀ ਰਹੇਗਾ ਜੀ।
ਜੀ।
ਨਾ ਪੋਸਟਮਾਰਟਮ ਕਰਾਵਾਂਗੇ, ਨਾ ਲਾਸ਼ ਕਰਾਵਾਂਗੇ, ਸੰਸਕਾਰ ਨਹੀਂ ਕਰਾਂਗੇ।
ਬੇਟੀ ਇੱਥੋਂ ਦੀ ਸੀ?
ਬੇਟੀ, ਹਾਂ।
ਇਸੇ ਪਿੰਡ ਦੀ ਬੇਟੀ ਸੀ?
ਬੇਟੀ ਹੈ ਜੀ।
ਵਿਆਹੀ ਹੋਈ ਅਸਮਾਨਪੁਰ ਸੀ?
ਵਿਆਹੀ ਹੋਈ ਅਸਮਾਨਪੁਰ, ਅਮਨਦੀਪ ਕੌਰ ਨਾਂ ਹੈ, ਡਾਟਰ ਆਫ ਮਨਜੀਤ ਸਿੰਘ।
ਜੀ।
ਤੇ ਉਹਨਾਂ ਦੀ ਬੇਟੀ ਹੈ, ਅਸਮਾਨਪੁਰ ਵਿਆਹੀ ਹੋਈ ਹੈ, 21 ਸਾਲ ਦੇ ਵਿੱਚ ਵਿਆਹੀ ਸੀ।
ਜੀ।
ਉਹਦਾ ਘਰ ਵਾਲਾ ਫੌਜੀ ਹੈ, ਪਹਿਲਾਂ ਵੀ ਉਸ ਬੰਦੇ ਨੇ ਤਲਾਕ ਕੀਤਾ ਤਾ ਇੱਕ ਲੜਕੀ ਦੇ ਨਾਲ। ਉਹ ਪਰਿਵਾਰ ਹੀ ਐਸਾ ਹੈ, ਉਹਨਾਂ ਨੂੰ ਸਖਤ ਤੋਂ ਸਖਤ।
ਅਬਿਆਣਾ ਜੀ, ਹੁਣ ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਇਹ ਲੜਕੀ ਦਾ ਜਿਹੜਾ ਘਰ ਵਾਲਾ ਸੀ ਫੌਜੀ ਵੀ ਦੂਸਰਾ ਵਿਆਹ ਕਰਵਾਇਆ ਸੀ, ਲੜਕੀ ਵੀ ਉੱਥੇ ਉਸੇ ਘਰ ਵਿੱਚ ਰਹਿ ਰਹੀ ਸੀ ਫਿਰ ਉਹਨੇ?
ਹਾਂ, ਉੱਥੇ ਉਸਮਾਨਪੁਰ ਰਹਿ ਰਹੀ ਸੀ ਜੀ।
ਨਹੀਂ, ਦੂਜੀ ਨਹੀਂ, ਉਹ ਤਲਾਕ ਹੋ ਚੁੱਕਿਆ ਉਹਦੇ ਨਾਲ।
ਅੱਛਾ ਜੀ।
ਜਿਹੜੀ ਪਹਿਲੀ ਸੀ ਉਹਦੇ ਨਾਲ ਤਲਾਕ ਹੋ ਗਿਆ, ਉਹ ਤੋਂ ਬਾਅਦ ਚੋਂ ਅਮਨਦੀਪ ਕੌਰ ਨਾਲ ਵਿਆਹ ਸ਼ਾਦੀ।
ਅੱਛਾ, ਇਹ ਦੂਸਰੀ ਸ਼ਾਦੀ ਕਰਾਈ ਸੀ ਉਹਨੇ, ਹੁਣ ਉਹ ਤੀਸਰੀ ਘਰ ਰਹਿ ਰਿਹਾ ਸੀ ਕਿਸੇ ਗੱਲ ਮਤਲਬ।
ਤੀਸਰੀ ਨਾਲ ਰਹਿ ਰਿਹਾ ਜੀ ਉਹ।
ਠੀਕ ਹੈ ਜੀ, ਤਸਵੀਰਾਂ ਨੇ ਪਿੰਡ ਅਬਿਆਣਾ ਦੀਆਂ, ਇਹਨਾਂ ਵੱਲੋਂ ਇੱਥੇ ਪੁਲਿਸ ਪ੍ਰਸ਼ਾਸਨ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੀਆਂ ਭੈਣਾਂ ਵੀ ਬੈਠੀਆਂ ਨੇ।
ਹੋਰ ਵੀ ਜਥੇਬੰਦੀਆਂ ਜਿਹੜੀਆਂ ਸਾਡੇ
ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਅਜੇ ਸਿੰਘ ਜੀ ਰਾਣਾ, ਡੀਐਸਪੀ ਅਨੰਦਪੁਰ ਸਾਹਿਬ, ਕੁਲਵਿੰਦਰ ਸਿੰਘ ਜੀ ਢਿੱਲੋਂ, ਇੰਚਾਰਜ ਨੂਰਪੁਰ ਬੇਦੀ, ਆਪਾਂ ਗੱਲਬਾਤ ਕਰਦੇ ਹਾਂ। ਸਰ, ਇਹਨਾਂ ਨੇ ਧਰਨਾ ਲਗਾਇਆ ਹੋਇਆ, ਕਹਿ ਰਹੇ ਨੇ ਵੀ ਕੋਈ ਮੁਜਰਮ ਗ੍ਰਿਫਤਾਰ ਵੀ ਨਹੀਂ ਕੀਤਾ ਹੈਗਾ ਤੇ ਪੁਲਿਸ ਕੋਸ਼ਿਸ਼ ਨਹੀਂ ਕਰ ਰਹੀ। ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਤਿੰਨ ਦੋਸ਼ੀ ਸੀਗੇ ਟੋਟਲ ਪਰਚੇ 'ਚ, ਦੋ ਅਰੈਸਟ ਹੋ ਗਏ ਆ।
ਜੀ।
ਇੱਕ ਜਿਹੜਾ ਹੈਗਾ ਉਹ ਫੌਜ ਵਿੱਚ ਹੈਗਾ।
ਜੀ।
ਤੇ ਫੌਜ ਚੋਂ ਅਨਫੋਰਚੂਨੇਟਲੀ ਉਹ ਪਹਿਲਾਂ ਹੀ ਉੱਥੋਂ ਛੁੱਟੀ ਲੈ ਕੇ ਆਪਣੇ ਕੈਂਪ ਤੋਂ ਚਲਾ ਗਿਆ ਹੈ।
ਜੀ।
ਉਹਦੇ ਬਾਰੇ ਭਾਲ ਜੋ ਸਾਡੇ ਅਸੀਂ ਕਰ ਸਕਦੇ ਹੁੰਦੇ ਹਾਂ ਬੈਸਟ, ਤੇ ਉਹ ਅਸੀਂ ਕਰਦੇ ਪਏ ਐਫਰਟ।
ਜੀ। ਜੀ।
ਤੇ ਉਮੀਦ ਕਰਦੇ ਹਾਂ ਕਿ ਜਲਦੀ ਅਸੀਂ
ਚਲੋ, ਪੰਜਾਬ ਪੁਲਿਸ ਤਾਂ ਇੱਕ ਸਖਤ ਪੁਲਿਸ ਗਿਣੀ ਜਾਂਦੀ ਹੈ, ਮੁਜਰਮ ਨੂੰ ਤਾਂ ਜਲਦੀ ਹੱਥ ਪਾਉਂਦੀ ਹੈ। ਤੇ ਇਹ ਜਿਹੜੇ ਧਰਨਾਕਾਰੀ ਖੜ੍ਹੇ ਨੇ ਜਾਂ ਇਹਨਾਂ ਵੱਲੋਂ ਰੋਡ ਜਾਮ ਕੀਤਾ ਗਿਆ, ਕਿੰਨਾ ਕੁ ਸਮਾਂ ਹੈ ਸਰ ਵੀ ਕਿੰਨੇ ਕੁ ਸਮੇਂ 'ਚ ਗ੍ਰਿਫਤਾਰੀ ਹੋ ਸਕਦੀ ਹੈ?
ਪੁਲਿਸ ਕਿੰਨਾ ਸਮਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ।
ਜੀ।
ਸਾਡੀਆਂ ਸਾਰੀਆਂ ਐਫਰਟਸ ਹੈਗੀਆਂ।
ਜੀ।
ਕੋਈ ਵੀ ਜਦੋਂ ਸਾਨੂੰ ਕੋਈ ਲੀਡ ਮਿਲਦੀ ਹੈ, ਲੀਡ ਨੂੰ ਫੋਲੋ ਕਰਦੇ ਹਾਂ, ਉਸ ਤੋਂ ਬਾਅਦ ਹੀ ਪਤਾ ਲੱਗਦਾ ਨਾ।
ਜੀ। ਜੀ।
ਮੈਂ ਐਵੇਂ ਤੁਹਾਨੂੰ ਕਹਿ ਦਿਆਂ।
ਚਲੋ, ਜਾਣੀ ਤੁਹਾਡੇ ਹਿਸਾਬ ਨਾਲ ਮੁਜਰਮ ਜਦੋਂ ਵੀ ਤੁਹਾਡੀ ਪਕੜ 'ਚ ਆਏਗਾ, ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਫੜਨਾ ਹੀ ਫੜਨਾ, ਪੁਲਿਸ ਦਾ ਕੰਮ ਹੈ, ਹਮੇਸ਼ਾ ਫੜਦੇ ਹਾਂ, ਅੱਗੇ ਵੀ ਫੜਾਂਗੇ।
ਜੀ, ਠੀਕ ਹੈ।
ਡੀਐਸਪੀ ਅਜੇ ਸਿੰਘ ਜੀ ਰਾਣਾ, ਉਹਨਾਂ ਦੇ ਨਾਲ ਕੁਲਵਿੰਦਰ ਸਿੰਘ ਜੀ ਐਸਐਚਓ ਨੂਰਪੁਰ ਬੇਦੀ, ਉਹਨਾਂ ਵੱਲੋਂ ਇੱਕ ਗੱਲ ਕਹੀ ਗਈ ਹੈ ਕਿ ਇਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰ ਅਸੀਂ ਅਰੈਸਟ ਕੀਤੇ ਨੇ। ਜਿਉਂ ਹੀ ਸਾਨੂੰ ਕੋਈ ਸੂਚਨਾ ਮਿਲਦੀ ਹੈ, ਅਸੀਂ, ਇੱਧਰ ਆ ਜਾਓ, ਅਸੀਂ ਮੁਜਰਮ ਨੂੰ ਜਲਦੀ ਹੀ ਕਾਰਵਾਈ ਕਰਾਂਗੇ। ਜੇ ਸਾਨੂੰ ਕੋਈ ਕਲੂ ਮਿਲਦਾ, ਅਸੀਂ ਜੋ ਮੁਜਰਮ ਨੂੰ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ। ਡੀਐਸਪੀ ਸਾਹਿਬ ਨੇ ਭਰੋਸਾ ਦਿੱਤਾ ਹੈ ਵੀ ਅਸੀਂ ਕਾਫੀ ਬੰਦੇ ਚੁੱਕ ਲਏ ਨੇ ਉਹਨਾਂ ਦੇ ਮੈਂਬਰ।
ਉਹਨਾਂ ਨੇ ਸਿਰਫ ਇੱਕ ਉਸ ਕੁੜੀ ਦਾ ਸੱਸ ਨਾਲੇ ਸਹੁਰਾ ਚੁੱਕੇ ਆ।
ਜੀ।
ਔਰ ਉਹਨਾਂ ਨੂੰ ਵੀ ਅੰਦਰ ਨਾ ਮਹਿਮਾਨਾਂ ਦੀ ਤਰ੍ਹਾਂ ਮਤਲਬ ਬਿਠਾਇਆ ਜਾ ਰਿਹਾ, ਖਿਲਾਇਆ ਪਿਲਾਇਆ ਜਾ ਰਿਹਾ।
ਜੀ। ਜੀ।
ਉਹਨਾਂ ਨੂੰ ਹਵਾਲਾਤ ਵਿੱਚ ਨਹੀਂ ਦਿੱਤਾ ਗਿਆ ਹੈ।
ਹੁਣ ਤੁਹਾਡੇ ਸਾਹਮਣੇ ਹੈ।
ਤੇ ਜਾਣੀ ਤੁਹਾਡਾ ਇਹ ਹੁਣ ਮਸਲਾ ਹੈ ਵੀ ਜਦੋਂ ਤੱਕ ਮੁਜਰਮ ਅਸਲ ਗ੍ਰਿਫਤਾਰ ਨਹੀਂ ਹੁੰਦਾ, ਇਹ ਧਰਨਾ ਜਾਰੀ ਰਹੇਗਾ। ਠੀਕ ਹੈ ਜੀ, ਠੀਕ ਹੈ ਜੀ।
ਆਹ ਜਿਹੜਾ ਬੋਲਦਾ ਇਹ ਉਹਦੇ ਚਾਚੇ ਦਾ ਮੁੰਡਾ ਜੀ।
ਠੀਕ ਹੈ ਜੀ।
ਆਹ ਤੁਰੀ ਫਿਰਦੀ ਹੈ, ਉਹ ਐਕਸ਼ਨ ਬੋਲ ਵਾਲੀ ਪੁਲਿਸ ਜਿਹੜੀ ਹੈ, ਜਿਹੜੀ ਦੰਗਾ ਰੋਕੂ ਪੁਲਿਸ ਹੁੰਦੀ, ਉਹ ਆ ਗਈ ਹੁਣ। ਉਦੋਂ ਦੀ ਸਾਡੇ ਵਾਸਤੇ ਕੋਈ ਪੁਲਿਸ ਨਹੀਂ ਹੈਗੀ। ਇਹ ਜਿਹੜਾ ਸਿਸਟਮ ਹੈ, ਇਹਨਾਂ ਨੂੰ ਸੁਧਾਰਨਾ ਪੈਣਾ। ਇਹ ਤਾਂ ਸੁਧਰਨਾ ਜੇ ਤੁਸੀਂ ਏਦਾਂ ਇਕੱਠੇ ਹੋ ਕੇ ਇਹਨਾਂ ਦਾ ਪ੍ਰੋਟੈਸਟ ਕਰਨ ਵਾਸਤੇ ਤੁਸੀਂ ਕਰਦੇ ਆ।
ਆ ਜਾਓ, ਤੁਸੀਂ ਆ ਜਾਓ।
ਸਾਡੇ ਵਿਚਕਾਰ ਬੜੇ ਚੰਗੇ ਚੰਗੇ ਇਲਾਕੇ ਦੇ ਸਿਰ
ਬਹੁਤ ਹੀ ਸਤਿਕਾਰ ਅਬਿਆਣੇ ਪਿੰਡ ਦੇ ਵਿੱਚ ਲੱਗੇ ਹੋਏ ਰੋਡ ਜਾਮ ਦੇ ਧਰਨੇ ਦੇ ਵਿੱਚ ਇੱਕ ਬੇਟੀ ਨੂੰ ਇਨਸਾਫ ਦਿਵਾਉਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਅਵਤਾਰ ਸਿੰਘ ਜੀ ਪੁਰਖਾਲੀ, ਉਹਨਾਂ ਦੇ ਨਾਲ ਜੀ, ਤੁਹਾਡਾ ਕੀ ਨਾਂ ਜੀ? ਕਰਨੈਲ ਸਿੰਘ ਜੀ ਹਰੀਪੁਰ, ਤੁਹਾਡਾ ਜੀ? ਇਹ ਵੀ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ ਅਵਤਾਰ ਸਿੰਘ ਜੀ। ਪੁਲਿਸ ਨੇ, ਮੈਂ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਵੀ ਇਹਨਾਂ ਦੇ ਅਸੀਂ ਪਰਿਵਾਰ ਦੇ ਜਿਹੜੇ ਮੈਂਬਰ ਨੇ ਅਰੈਸਟ ਕੀਤੇ ਨੇ ਤੇ ਜਿਉਂ ਹੀ ਸਾਨੂੰ ਕੁਝ ਮੁਜਰਮ ਦਾ ਪਤਾ ਲੱਗਦਾ, ਅਸੀਂ ਉਹਨੂੰ ਕਾਨੂੰਨੀ ਪੰਜੇ ਵਿੱਚ ਲੈ ਕੇ ਜੇਲ੍ਹ ਦੇ ਸਲਾਖਾਂ ਪਿੱਛੇ ਪਹੁੰਚਾਵਾਂਗੇ। ਕੀ ਕਹਿਣਾ ਚਾਹੁੰਦੇ?
ਜੀ ਦੇਖੋ ਜੀ, ਇਹ 3 ਦਿਨ ਹੋ ਗਏ ਜੀ।
ਜੀ।
ਇਹ ਜਿਹੜਾ ਪਰਿਵਾਰ ਹੈ, ਜਗ੍ਹਾ ਜਗ੍ਹਾ ਧੱਕੇ ਖਾ ਰਿਹਾ।
ਜੀ।
ਕੋਈ ਵਿਸ਼ਵਾਸ ਨਹੀਂ ਇਹਨਾਂ ਨੂੰ, ਕੋਈ ਮਤਲਬ ਆਸ਼ਵਾਸਨ ਨਹੀਂ ਮਿਲਿਆ।
ਜੀ। ਜੀ।
ਹੁਣ ਤੱਕ ਦੇਖੋ ਜੀ, ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ।
ਜੀ। ਜੀ।
ਜਿਹੜੇ ਆਪਣੇ ਡੀਐਸਪੀ ਸਾਹਿਬ ਹੈ, ਉਹ ਸਭ ਕੋ ਇੱਥੇ ਤੱਕ ਬੋਲ ਗਏ ਵੀ ਜਿਹੜਾ ਤੁਹਾਨੂੰ ਮਤਲਬ ਕਰਨਾ ਤੁਸੀਂ ਕਰ ਲਓ।
ਜੀ। ਜੀ। ਤੇ ਤੁਹਾਡਾ ਵੀ ਹੁਣ ਕਿਸਾਨ ਯੂਨੀਅਨ ਇਹਨਾਂ ਨੂੰ ਸਮਰਥਨ ਦੇ ਰਹੇ ਨੇ, ਕਿਉਂਕਿ ਤੁਸੀਂ ਤਾਂ ਹਰ ਇੱਕ ਧਰਨੇ ਦੇ ਵਿੱਚ, ਕਿਤੇ ਵੀ ਕੋਈ ਧਰਨਾ ਲੱਗਦਾ ਹੈ, ਜਾਂਦੇ ਹੋ, ਤੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਬੇਟੀ ਨੂੰ, ਜਦੋਂ ਤੱਕ ਮੁਜਰਮ ਜਿਹੜਾ ਨਾਂ ਲੈ ਰਹੇ ਨੇ ਮੇਨ ਦੋਸ਼ੀ, ਜਦੋਂ ਤੱਕ ਨਹੀਂ ਜਾਂਦਾ, ਉਦੋਂ ਤੱਕ ਧਰਨਾ ਜਾਰੀ ਰੱਖੋਗੇ?
ਜਾਰੀ ਰਹੂਗਾ ਜੀ।
ਚਾਹੇ ਕੁਝ ਹੋ ਜਾਵੇ।
ਕੱਲ੍ਹ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਇਹ ਡੀਸੀ ਦਫ਼ਤਰਾਂ ਦਾ, ਉਸ ਤੋਂ ਬਾਅਦ ਇਹ ਜਦ ਤਾਈਂ ਇਨਸਾਫ ਨਹੀਂ ਮਿਲਦਾ ਸੀ, ਇਸੇ ਤਰ੍ਹਾਂ ਇਸੇ ਜਗ੍ਹਾ ਤੇ।
ਕੱਲ੍ਹ ਨੂੰ ਡੀਸੀ ਦਫ਼ਤਰ ਦੇ ਧਰਨਾ ਤੋਂ ਬਾਅਦ ਇਹ ਵੀ ਹੋ ਸਕਦਾ ਵੀ ਇਹ ਜਿਹੜਾ ਤੁਹਾਡਾ ਧਰਨਾ ਹੈ ਕਿਸਾਨਾਂ ਵੱਲੋਂ ਹੋਰ ਉਗਰ ਰੂਪ ਅਖਤਿਆਰ ਕਰੇ।
ਉਹ ਅਸੀਂ ਜਿਹੜੀ ਕੱਲ੍ਹ ਨੂੰ ਮੀਟਿੰਗ ਦੇ ਵਿੱਚ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਮਤਲਬ ਉਹਨਾਂ ਦੇ ਨਾਲ ਸੰਬੰਧਿਤ।
ਫੈਸਲਾ ਕਰਾਂਗੇ। ਜੀ, ਧੰਨਵਾਦ ਜੀ। ਹਾਂਜੀ, ਕਹਿਣਾ ਚਾਹੁੰਦੇ ਜੀ ਕੁਛ ਸਰ?
ਮੈਂ ਹਰੀਪੁਰ ਤੋਂ ਬੋਲਦਾ ਜੀ, ਕਰਨੈਲ ਸਿੰਘ।
ਜੀ।
ਜਦੋਂ ਸਾਨੂੰ ਪਤਾ ਲੱਗਿਆ, ਅੱਜ ਸਵੇਰ ਰਾਤ ਪਤਾ ਲੱਗਿਆ ਵੀ ਉੱਥੇ ਇਹ ਲੜਕੀ ਨੇ ਮਤਲਬ ਨਹਿਰ ਵਿੱਚ ਛਾਲ ਮਾਰੀ।
ਜੀ। ਜੀ।
ਚਲੋ, ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਇਹ ਜੋ ਉਹਦੇ ਘਰ ਵਾਲਾ ਸੀ, ਫੌਜੀ ਹੈ।
ਜੀ।
ਅਤੇ ਉਹਦੇ ਕਿਸੇ ਹੋਰ ਲੜਕੀ ਨਾਲ ਸੰਬੰਧ ਤੇ ਜੀ। ਕਿਸੇ ਜਨਾਨੀ ਨਾਲ।
ਜੀ।
ਤੋ ਉਹ ਲੜਕੀ ਨੇ ਬਹੁਤ ਉਹਨੂੰ ਸਮਝਾਇਆ, ਲੜਕੀ ਲੱਗੀ ਵੀ ਹੈ ਤੀ ਕਿਹੜੇ ਸੋਲਜਰ ਬੋਰਡ।
ਜੌਬ ਕਰਦੀ ਸੀ।
ਜੌਬ ਕਰਦੀ ਸੀ।
ਠੀਕ ਹੈ।
ਔਰ ਹੁਣ ਲੋਕਾਂ ਤੋਂ ਇਹ ਵੀ ਪਤਾ ਲੱਗਿਆ ਸਾਨੂੰ ਇੱਥੇ ਵੀ ਕੁੜੀ ਇੰਨੀ ਨੇਕ ਸੁਭਾਅ ਦੀ ਸੀ।
ਜੀ।
ਕਦੇ ਕੁੜੀ ਦੀ ਕੋਈ ਕਿਸੇ ਪਿੰਡ ਵਿੱਚੋਂ ਵੀ ਕੋਈ ਇਹੋ ਜਿਹੀ ਉਹ ਨਹੀਂ ਆਈ ਵੀ ਕੁੜੀ ਗਲਤ ਹੈ।
ਚਲੋ, ਸਾਡੀ ਬੇਟੀ ਹੈ, ਬੇਟੀ ਇਲਾਕੇ ਦੀ, ਸਾਡੀ ਬੇਟੀ ਇਲਾਕੇ ਦੀ ਬੇਟੀ ਹੁੰਦੀ ਹੈ, ਜ਼ਿਲ੍ਹੇ ਦੀ ਬੇਟੀ ਹੁੰਦੀ ਹੈ। ਜੇ ਸਾਡੀਆਂ ਬੇਟੀਆਂ ਪਹਿਲਾਂ ਵੀ ਕਾਫੀ ਇੱਥੇ ਹਾਦਸੇ ਹੋਏ ਨੇ।
ਧੀਆਂ ਭੈਣਾਂ ਜੀ।
ਜੀ, ਅਸੀਂ ਇਨਸਾਫ ਲੈ ਕੇ, ਹਾਂਜੀ।
ਉਹ ਮਤਲਬ ਜਿਹੜੀ ਧੀ ਭੈਣ ਹੈ ਰੋਪੜ ਜ਼ਿਲ੍ਹੇ ਦੀ ਹੈ, ਸਾਡਾ ਰੋਪੜ ਜ਼ਿਲ੍ਹਾ ਹੈ।
ਜੀ।
ਉਹ ਸਾਡੀ ਵੀ ਧੀ ਭੈਣ ਹੈ। ਹੈਂ, ਅਸੀਂ ਉਹ ਇਨਸਾਫ ਲੈ ਕੇ ਜਿੱਥੇ ਤੱਕ ਵੀ ਹੋਇਆ, ਅਸੀਂ ਇਹ ਧਰਨਾ ਵੀ ਮਾਰਾਂਗੇ, ਹੋਰ ਵੀ ਅਸੀਂ ਸਰਕਾਰ ਨੂੰ ਦਬਾਅ ਪਾਵਾਂਗੇ।
ਜੀ।
ਪਰ ਸਰਕਾਰਾਂ ਸੁੱਤੀਆਂ ਪਈਆਂ।
ਜੀ।
ਪਰਸੋਂ ਦਾ ਇਹ ਕੰਮ ਹੋਇਆ ਵਾ ਹੋਵੇ।
ਜੀ।
ਹੁਣ ਤੱਕ ਦੇਖੋ, ਜੇ ਕੋਈ ਹੋਰ ਗੱਲ ਹੋਵੇ, ਪੁਲਿਸ ਵਾਲੇ ਦੂਏ ਦਿਨ ਉਹ ਲੈ ਕੇ ਕਿਸ ਤਰ੍ਹਾਂ ਨੇ।
ਜੀ।
ਇਹ ਹੁਣ ਪਰਸੋਂ ਦਾ ਕੰਮ ਹੋਇਆ ਵਾ, ਹੁਣ ਪੁਲਿਸ ਆਈ ਨਹੀਂ।
ਜੀ।
ਜਿਹੜਾ ਸਾਨੂੰ ਨਿਆਂ ਸਾਂ ਲੋਕਾਂ ਸਾਨੂੰ ਇਹ ਆਸ਼ਵਾਸਨ ਦੇ
ਥਾਣੇ ਗਏ ਸੀ ਨਾਲ ਗੱਲ ਕੀਤੀ ਸੀ ਰਾਣਾ ਨਾਲ, ਉਹ ਕਹਿੰਦੇ ਵੀ ਕੁਝ ਮੈਂਬਰ ਘਰ ਅਰੈਸਟ ਕਰ ਕੇ ਸੀ ਥਾਣੇ 'ਚ ਬਿਠਾਏ ਹੋਏ ਨੇ ਤੇ ਉਹ ਵੀ ਮੁਲਜ਼ਮ ਦਾ ਸਾਨੂੰ ਕੋਈ ਕਲੂ ਮਿਲ ਜਾਵੇ, ਪਤਾ ਲੱਗਦਾ ਹੈ ਜਾਂ ਸਾਨੂੰ ਕੋਈ ਸੂਚਨਾ ਵੀ ਮੁਲਜ਼ਮ ਫਲਾਣੀ ਜਗ੍ਹਾ, ਅਸੀਂ ਉਹਨੂੰ ਅਰੈਸਟ ਕਰਾਂਗੇ।
ਹੁਣ ਕਿੱਥੇ ਗਿਆ ਜੀ ਪਰਿਵਾਰ?
ਠੀਕ ਹੈ।
ਪਰਿਵਾਰ ਸਾਰੇ ਸੱਟ ਲੱਗੇ ਦੀ ਪਬਲਿਕ ਸੱਟ ਤੇ ਬਈ ਹੁਣ ਪ੍ਰਸ਼ਾਸਨ ਕਿੱਥੇ ਗਿਆ ਇਸ ਜੇ ਆਸ਼ਵਾਸਨ ਦੇਣਾ ਤਾਂ ਇੱਥੇ ਵਿਸ਼ਵਾਸ ਦਿਵਾਵੇ ਪਰਿਵਾਰ ਨੂੰ, ਪਰਿਵਾਰ ਕਿਉਂ ਨਹੀਂ ਇਹਨਾਂ ਦੀ ਗੱਲ ਮੰਨਦਾ?
ਠੀਕ।
ਹੁਣ ਤੁਸੀਂ ਹੁਣੇ ਬੰਦੇ ਬੋਲਿਆ, ਉਹ ਥਾਣੇ ਵਿੱਚ ਗਏ, ਐਸਐਚਓ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਕਰ ਜਿਹੜਾ ਉਹ ਕਰ, ਪਰ ਇਹ ਵੀ ਕਿਹਾ ਜਿਹੜਾ ਨੋਟ ਹੈ ਉਹਨਾਂ ਲੜਕੀ ਦਾ ਲਿਖਿਆ ਉਹ ਪਾੜ ਇਹ ਕੋਈ ਗੱਲ ਨਹੀਂ।
ਅੱਛਾ, ਸਾਈਡ ਲਿਖ ਕੇ ਦਿਆਂ ਜੀ। ਉਹ ਕਿਹਦੇ ਕੋਲ ਹੈ ਸੁਸਾਈਡ ਨੋਟ? ਦਿਖਾਇਓ ਮਾੜਾ ਜਿਹਾ। ਆਇਓ ਥੋੜਾ ਛਾਂ ਆਜੋ। ਲਓ ਜੀ, ਸਾਡੀ ਇਲਾਕੇ ਦੀ ਬੇਟੀ, ਕਿਉਂਕਿ ਬੇਟੀਆਂ ਆਪਣੀਆਂ ਦੀਆਂ ਹੁੰਦੀਆਂ ਨੇ, ਧੀਆਂ ਬਾਪ ਦੇ ਸਾਰੇ ਸਿਰਾਂ ਤਾਜ ਹੁੰਦੀਆਂ ਨੇ, ਉਹ ਕਿਸੇ ਦੀ ਭੈਣ ਹੁੰਦੀ ਹੈ, ਕਿਸੇ ਬੇਟੀ ਹੁੰਦੀ ਹੈ। ਇੱਕ ਸੁਸਾਈਡ ਨੋਟ ਦਿਖਾ ਰਹੇ ਨੇ ਭਾਰਤੀ ਕਿਸਾਨ ਯੂਨੀਅਨ ਦੇ। ਹਾਂਜੀ।
ਦੇਖੋ ਜੀ, ਆਹ ਤੇਰਾ ਐਸਐਸਪੀ ਸਾਹਿਬ ਨੂੰ ਰਾਤ ਇਹ ਭੇਜਿਆ ਜੀ, ਆਹ ਮੈਸੇਜ ਪਾਇਆ ਐਸਐਸਪੀ ਸਾਹਿਬ ਨੂੰ ਵੀ ਥੋੜੇ ਥੋੜੇ ਟਾਈਮ ਨਾਲ ਅਸੀਂ ਕਰ
ਦਿਖਾਇਓ। ਇਹ ਤੁਹਾਨੂੰ ਸੁਸਾਈਡ ਨੋਟ ਮੈਂ ਪੂਰੇ ਹੋਸ਼ ਹਵਾਸ ਦੇ ਵਿੱਚ ਲਿਖਿਆ ਹੋਇਆ। ਹਾਂਜੀ, ਇਹਦੇ ਵਿੱਚ ਦੋਸ਼ੀ ਦਾ ਨਾਮ ਵੀ ਲਿਖਿਆ ਹੋਇਆ ਹੈ ਤੇ ਦੇਖਦੇ ਹਾਂ ਇਹਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ। ਦੇਖੋ ਜੀ, ਆਹ ਕਰੋ ਜੀ, ਪਰ ਵੱਲੋਂ ਪ੍ਰਬੰਧ ਕੀਤੇ ਗਏ ਨੇ ਇਹਨਾਂ ਵੱਲੋਂ ਜਿਹੜਾ ਧਰਨਾ ਇੱਕ ਹੁਣ
ਚਾਹੇ ਰੋਟੀ ਫੜਨੀ ਚਾਹੇ ਉਹ ਆਪਣੀ ਆਪਣੀ ਜਗ੍ਹਾ ਬੈਠੇ ਰਹਿਣ। ਇਹ ਵੀ ਆਪਣਾ ਠੀਕ ਹੈ ਪੱਖ ਰੱਖਣਾ ਇਹਨਾਂ ਦਾ ਪਤਾ ਹੈ, ਕਿਉਂਕਿ ਆਖਰਕਾਰ ਕਾਰਵਾਈ ਤਾਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਨੇ ਸਾਰੇ ਕੰਮ ਕਰਦੇ ਬੰਦ ਕਰ ਮਜਬੂਰ ਇਸ ਮਜਬੂਰ।